ਉਸ ਸਕੂਲ ਦਾ ਇੱਕ ਵੀ ਬੱਚਾ ਨਾ ਕਮਰਸ, ਨਾ ਮੈਡੀਕਲ, ਨਾ ਨਾਨ ਮੈਡੀਕਲ ਕਦੇ ਗਿਆ ਨਹੀਂ ਸੀ ਸਰ। ਅੱਜ ਸਰ ਆਪ ਜੀ ਦੀ ਕਿਰਪਾ ਨਾਲ ਉਹ ਹਰ ਦਿਲ ਅਜੀਜ਼ ਮੁੱਖ ਮੰਤਰੀ, ਪੰਜਾਬੀਆਂ ਨਹੀਂ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਵੱਸਦੇ ਨੇ ਉਹਨਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਉਹ ਹਰਮਨ ਪਿਆਰਾ ਮੁੱਖ ਮੰਤਰੀ।
ਦੇ ਟੀਚਰਸ ਰੱਖਣ ਲਈ, ਕਿਉਂਕਿ ਐਫਰਟਸ ਨੇ ਜਿਹੜੇ ਉਹ ਦੋਨੋਂ ਤਰਫ ਤੋਂ ਹੁੰਦੇ ਰਹਿੰਦੇ ਨੇ, ਪਰ ਉਹਦੀ ਕਦੇ ਫੀਡਬੈਕ ਨਹੀਂ ਲਈ ਜਾਂਦੀ, ਕਿਉਂਕਿ ਜਦੋਂ ਤੱਕ ਫੀਡਬੈਕ ਨਹੀਂ ਲਈ ਜਾਂਦੀ ਤਾਂ ਉਹ ਕੰਮ ਨੇ ਜਿਹੜੇ ਕਈ ਵਾਰੀ ਅਧੂਰੇ।
ਇੱਕ ਪੇੜ ਮਾਂ ਕੇ ਨਾਮ ਦੇ ਵਿੱਚ ਪਟਿਆਲਾ ਜ਼ਿਲ੍ਹਾ ਪਹਿਲੇ ਨੰਬਰ ਤੇ ਆਇਆ। ਸੋ ਇਹ ਪਲਾਂਟਸ ਸਾਡੇ ਦਿਲ ਦੇ ਨੇੜੇ ਨੇ। ਤੇ ਮਾਨ ਜੀ ਨੂੰ ਟੋਕਨ ਆਫ ਰਿਸਪੈਕਟ ਦਿੰਦੇ ਹੋਏ, thank you so much. Health minister ਸਾਹਿਬ, ਇੱਕ ਟੋਕਨ ਆਫ
ਜਿੱਥੇ ਇੱਥੇ ਸਵਾਗਤ ਕਰਦਾ, ਉੱਥੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚ ਇੱਥੇ ਪਹੁੰਚੇ ਹੋ। ਯਕੀਨ ਮੰਨਿਓ ਕਿ ਇਹ ਸਫ਼ਰ, ਸਿੱਖਿਆ ਮੰਤਰੀ ਦਾ ਸਫ਼ਰ।
ਅਸੀਂ ਕਹਿੰਦੇ ਸੀ ਉਹਨਾਂ ਨੂੰ, ਜਿਹੜੀਆਂ ਸਾਈਕਲ ਤੇ ਆਉਂਦੀਆਂ ਹੁੰਦੀਆਂ ਸੀ। ਸਕੂਲ ਵਿੱਚ ਉਦੋਂ, ਅੱਜ ਕੱਲ੍ਹ ਤਾਂ ਖੈਰ ਬਹੁਤ ਕੁਛ, ਆਪਾਂ ਸਮਾਰਟ ਕਲਾਸਰੂਮ ਦੀ ਗੱਲ ਕਰਦੇ ਹਾਂ, ਉਦੋਂ ਟਾਟ ਵੀ ਨਹੀਂ ਹੁੰਦੇ ਸੀ, ਅਸੀਂ ਘਰੋਂ ਬੋਰੀ ਲੈ ਕੇ ਜਾਂਦੇ ਹੁੰਦੇ ਸੀ। ਸੋ
आंधियों से भी रिश्ते निभाने हैं, मगर चिराग तो हर हाल में जलाने हैं। ਸ਼ਮਾ ਰੌਸ਼ਨ ਕਰਦੇ ਹੋਏ ਸਾਡੇ ਮਾਨਯੋਗ ਸਿੱਖਿਆ ਮੰਤਰੀ, ਮਾਨਯੋਗ ਸਿਹਤ ਮੰਤਰੀ, ਐਮਐਲਏ ਸਾਹਿਬ।
ਮੰਤਰੀ ਸਾਹਿਬ, ਅੱਜ ਵਿਸ਼ੇਸ਼ ਤੌਰ ਤੇ ਟੀਚਰਾਂ ਨਾਲ ਸੰਵਾਦ ਕੀਤਾ ਹੈ, ਪਹਿਲੀ ਵਾਰ ਹੋਇਆ, ਕਿਵੇਂ ਲੱਗਿਆ? ਸੁਝਾਅ ਵੀ ਦਿੱਤੇ ਉਹਨਾਂ ਨੇ, ਆਪਣੇ ਸੁਝਾਅ ਵੀ ਰੱਖੇ, ਸਕੂਲ ਬਾਰੇ ਵੀ ਜਾਣਕਾਰੀ ਦਿੱਤੀ। ਪਹਿਲੀ ਵਾਰ ਜਿਹੜਾ ਹੈ ਵੀ ਇੱਕ ਮੰਤਰੀ ਸਾਹਿਬਾਨ, ਸਿੱਖਿਆ ਮੰਤਰੀ ਸਿੱਧਾ ਟੀਚਰਾਂ ਦੇ ਨਾਲ ਸੰਵਾਦ ਕਰ ਰਹੇ ਨੇ।
ਨਹੀਂ, ਮੈਨੂੰ ਇਹ ਲੱਗਦਾ ਜੀ, ਤੁਹਾਨੂੰ ਲੱਗ ਰਿਹਾ ਉਹ ਪਹਿਲੀ ਵਾਰੀ, ਪਰ ਜਿੰਨੇ ਵੀ ਕੰਮ ਪਿਛਲੇ 3 ਸਾਲ 'ਚ ਮਾਨ ਸਾਹਿਬ ਦੀ ਸਰਕਾਰ ਨੇ ਸਿੱਖਿਆ ਵਿਭਾਗ 'ਚ ਕੀਤੇ ਆ, ਜਿਹਦਾ ਨਤੀਜਾ ਹੁਣ ਦਿਖ ਰਿਹਾ, ਚਾਹੇ ਆਪਾਂ ਨੈਸ 'ਚ ਨੰਬਰ 1 ਆਏ ਆ, ਜੇਈ 'ਚ ਸਾਡੇ ਬੱਚਿਆਂ ਦਾ ਰਿਜ਼ਲਟ, ਜੇਈ ਮੇਨ ਦੇ ਵਿੱਚ ਰਿਜ਼ਲਟ, ਐਡਵਾਂਸ ਰਿਜ਼ਲਟ, ਨੀਟ 'ਚ ਰਿਜ਼ਲਟ, ਪੰਜਾਬ ਸਿੱਖਿਆ ਬੋਰਡ ਦਾ ਰਿਜ਼ਲਟ, ਖੇਡਾਂ ਦਾ ਰਿਜ਼ਲਟ, ਉਹ ਸਭ ਕੁਝ ਤਾਂ ਹੀ ਮੁਮਕਿਨ ਹੋਇਆ ਕਿ ਉਹਨਾਂ ਵਿੱਚੋਂ ਬਹੁਤਾਤ ਜਿਹੜੇ ਸੁਜੈਸ਼ਨਸ ਹੈ ਉਹ ਟੀਚਰਾਂ 'ਚ ਆਉਂਦੇ, ਉਹ ਅਧਿਆਪਕਾਂ ਤੋਂ ਆਏ ਆ। ਮੈਂ ਲਗਭਗ 1200 ਤੋਂ ਵੱਧ ਸਕੂਲਾਂ 'ਚ ਆਪ ਗਿਆ ਉਹਨੀ ਲੈ ਲੈ ਕੇ। ਤੇ ਇਹ ਜਿਹੜਾ ਪ੍ਰੋਗਰਾਮ ਹੈ ਸੰਵਾਦ ਅਧਿਆਪਕਾਂ ਨਾਲ, ਡਾਇਲੋਗ ਵਿਦ ਟੀਚਰਸ, ਇਹ ਲਗਾਤਾਰ ਚੱਲ ਰਿਹਾ, 8ਵਾਂ 9ਵਾਂ ਜ਼ਿਲ੍ਹਾ। ਇਹਦੇ ਵਿੱਚ ਓਪਨ ਪਲੇਟਫਾਰਮ ਦਾ ਆਪ ਸਭ ਬੈਠੇ ਸੀ ਹਾਲ 'ਚ, ਦੇਖੋ ਕਦੀ ਕਿਸੇ ਨੂੰ ਜਾਨੀ ਆਪ ਟੀਚਰਾਂ ਤੋਂ ਜੋਸ਼ ਦੇ ਸਕਦੇ ਹੋ, ਕੋਈ ਇਹ ਨਹੀਂ ਕਿ ਮੈਨੂਪੂਲੇਟਡ ਜਾਂ ਹੋਏ ਨੇ, ਓਪਨ ਪਲੇਟਫਾਰਮ ਐਂਡ ਬਹੁਤ ਸਾਰੇ ਸੁਜੈਸ਼ਨਸ ਵੀ ਆਉਂਦੇ ਆ, ਹੋਰ ਰੈਕਮੈਂਡੇਸ਼ਨਸ ਵੀ ਆਉਂਦੀਆਂ, ਤੇ ਜੋ ਫੈਸਲੇ ਅਸੀਂ ਤੁਸੀਂ ਕਹਿ ਸਕਦੇ ਹੈੱਡ ਆਫਿਸ ਬੈਠ ਕੇ ਲੈਂਦੇ ਆ, ਉਹ ਜ਼ਮੀਨ ਉੱਤੇ ਉਹਨਾਂ ਦਾ ਕੀ ਅਸਰ ਉਹ ਵੀ ਹੁੰਦਾ। ਤੇ ਇਸ ਦੇ ਨਾਲ ਪੂਰੇ ਵਿਭਾਗ 'ਚ ਇੱਕ ਮੋਟੀਵੇਸ਼ਨ ਵੀ ਆਉਂਦੀ ਹੈ, ਸਾਰੇ ਸਕੂਲ ਮੁਖੀ ਇਕੱਠੇ ਹੁੰਦੇ ਆ, ਉਹਨਾਂ ਦੀ ਇੱਕ ਗੈਟ ਟੂਗੇਦਰ ਵੀ ਹੋ ਜਾਂਦੀ ਹੈ, ਤੇ ਮੋਟੀਵੇਸ਼ਨ ਬਹੁਤ ਜ਼ਰੂਰੀ ਹੈ। ਤੇ ਇੱਦਾਂ ਹੀ ਆਉਣ ਵਾਲੇ ਦਿਨਾਂ 'ਚ ਸਿੱਖਿਆ ਵਿਭਾਗ ਪੰਜਾਬ ਦਾ ਨਾਮ ਹੋਰ ਰੌਸ਼ਨ ਕਰੂਗਾ।
ਇੱਕ ਸਰ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਟੀਚਰਾਂ ਨੇ ਵੀ ਸੁਝਾਅ ਦਿੱਤੇ ਨੇ, ਅਗਲਾ ਬੈਚ ਕਦੋਂ ਜਾ ਸਕਦਾ ਹੈ ਵੀ ਟੀਚਰਾਂ ਦਾ, ਕਿਹੜੇ ਵਿਦੇਸ਼?
ਫਿਨਲੈਂਡ ਵਾਲਾ ਬਹੁਤ ਜਲਦੀ, ਅਸੀਂ ਬਹੁਤ ਜਲਦੀ ਐਪਲੀਕੇਸ਼ਨਸ ਖੋਲ੍ਹ ਰਹੇ ਹਾਂ ਜੀ ਤੇ ਵੱਧ ਤੋਂ ਵੱਧ ਟੀਚਰਸ ਅਪਲਾਈ ਕਰਨ।
ਸਰ, ਅਕਾਲ ਤਖਤ ਸਾਹਿਬ ਕਦੋਂ ਜਾ ਰਹੇ ਹੋ?
ਮੈਂ ਆਲਰੇਡੀ ਜਿਹੜਾ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਿਖ ਚੁੱਕਿਆ ਤੇ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਮੈਂ 1 ਤਰੀਕ ਨੂੰ ਪੇਸ਼ ਹੋਵਾਂਗਾ। ਧੰਨਵਾਦ।